ਮੇਰਾ ਨਾਮ ਹਰਪ੍ਰੀਤ ਸਿੰਘ ਆ ਵੀਰੇ, ਪਿੰਡ ਛਪਾਰ ਆ। ਆਪਣਾ ਬਹੁਤ ਵਧੀਆ ਮਿੱਤਰ ਆ, ਇਹਦੇ ਭਰਾ ਦੀ ਬਾਹਰ CANADA ਦੇ ਵਿੱਚ ਡੈਥ ਹੋ ਗਈ ਰਾਤ ਤੇ ਐਕਸੀਡੈਂਟ ਦੇ ਵਿੱਚ। ਵਿਚਾਰੇ ਖੇਤੀਬਾੜੀ ਦਾ ਕੰਮ ਹੈ ਇਹਨਾਂ ਦਾ ਵੀ, ਬਹੁਤ ਦਰਮਿਆਨਾ ਜਿਹਾ ਪਰਿਵਾਰ ਆ ਤੇ ਪ੍ਰਸ਼ਾਸਨ ਨੂੰ ਆਪਾਂ ਇਹੀ ਬੇਨਤੀ ਕਰਦੇ ਆ ਕਿ ਇਹਨਾਂ ਬਾਈਆਂ ਦੀ ਮਦਦ ਕਰੀ ਜਾਵੇ ਤੇ ਇਹਨਾਂ ਦੀ ਡੈੱਡ ਬੋਡੀ ਇੱਥੇ ਪਿੰਡ ਲਿਆਂਦੀ ਜਾਵੇ ਬਾਈ।
ਹਾਂਜੀ ਵੀਰੇ, ਕੀ ਨਾਂ ਤੁਹਾਡਾ?
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ, ਪਿੰਡ ਬਰਮਪੁਰਾ, ਜ਼ਿਲ੍ਹਾ ਲੁਧਿਆਣਾ ਜੀ।
ਹਾਂ ਵੀਰੇ, ਸੋ ਆਪਣੇ ਬ੍ਰਦਰ ਦਾ ਐਕਸੀਡੈਂਟ ਹੋਇਆ, ਕੀ ਗੱਲ ਹੋਈ ਹੈ?
ਵੀਰੇ, ਤਕਰੀਬਨ ਨਾ ਆਪਣੇ ਰਾਤ ਸੀ, ਉੱਧਰ ਦਿਨ ਸੀ, 12 ਵਜੇ ਹੋਈ ਦਿਨ ਦੇ, ਤੇ ਉਹ ਟ੍ਰੇਲਰ ਲਈ ਜਾ ਰਿਹਾ ਸੀ, ਖਾਲੀ ਡੰਪ ਕਰਕੇ ਆ ਰਿਹਾ ਸੀ ਤੇ ਰਾਤ ਨੂੰ ਆ ਦਿਨੇ ਕਿਤੇ ਤਕਰੀਬਨ ਉੱਥੇ ਕੋਈ ਟਰੱਕ ਵਾਲਾ ਸੀ, ਉਹ ਆਪਦਾ ਤੇਲ ਪਾਣੀ ਚੈੱਕ ਕਰਕੇ ਰੋਡ ਤੇ ਚੜ੍ਹਨ ਲੱਗਿਆ ਤੇ ਇਹਨਾਂ ਦਾ ਜਾ ਕੇ ਟਰੱਕ ਮਗਰ ਉਹਨਾਂ ਦੇ ਜਾ ਕੇ ਵੱਜਿਆ।
ਮਤਲਬ ਉਹਨੇ ਇੱਕਦਮ ਰੋਡ ਤੇ ਚੜ੍ਹਾਤਾ ਉਹਨੇ?
ਹਾਂ, ਹਾਂਜੀ। ਉਹਦੇ ਆਪਦੀ ਸਪੀਡ ਨਾਲ ਜਾ ਰਹੀ, ਉਹਦੇ ਕਰਕੇ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਮੇਰੇ ਭਰਾ ਦੀ ਜੀ।
ਅੱਛਾ, ਕੀ ਆਪਦੀ ਸਪੀਡ ਨਾਲ ਜਾਂਦਾ? ਕੀ ਨਾਂ ਸੀ ਤੁਹਾਡੇ ਬ੍ਰਦਰ ਦਾ?
ਮਨਿੰਦਰ ਸਿੰਘ ਸਰਾਂ।
ਕਿੰਨੀ ਕੁ ਉਮਰ ਉਹਨਾਂ ਦੀ?
ਉਹਨੇ ਤਕਰੀਬਨ 43 ਤੋਂ 45 ਸਾਲ ਸੀ ਜੀ।
ਅੱਛਾ, ਕਿੰਨਾ ਕੁ ਚਿਰ ਹੋ ਗਿਆ ਉੱਥੇ ਗਿਆ ਨੂੰ ਉਹਨਾਂ ਨੂੰ?
2006 ਤੋਂ ਗਏ ਹੋਏ ਨੇ ਜੀ ਉਹ।
ਉਦੋਂ ਫਿਰ CANADA ਦੇ ਉੱਤੇ ਟਰਾਲਾ ਚਲਾਉਂਦੇ ਸੀ?
ਹਾਂਜੀ, ਟਰਾਲਾ ਚਲਾਉਂਦੇ ਸੀ।
ਤੇ ਉਹ ਆਏ ਵੀ ਸੀ ਇੱਥੇ ਇੰਡੀਆ?
ਹਾਂ, ਹਾਂਜੀ, ਕਿਤੋਂ ਆਪਣੇ 2022 ਚ ਇਲੈਕਸ਼ਨਾਂ ਸੀ, ਉਦੋਂ ਆ ਕੇ ਗਏ ਨੇ ਵੀਰੇ ਹੁਣ।
ਠੀਕ ਹੈ। ਹੋਰ ਪਰਿਵਾਰ ਚ ਕੌਣ ਕੌਣ ਆ?
ਮੈਂ, ਮੇਰੇ ਮਾਤਾ ਜੀ ਨੇ, ਪਿਤਾ ਜੀ ਨੇ ਜੀ ਤੇ ਇੱਕ ਮੈਂ ਰਹਿਣਾ ਵਾ।
ਹੁਣ ਪ੍ਰਸ਼ਾਸਨ ਨੇ ਤਾਂ ਤੁਹਾਨੂੰ ਦੱਸਿਆ ਉਹ ਸੰਸਕਾਰ ਬਾਰੇ ਜਾਂ ਉਹਨਾਂ ਦੇ ਬਾਰੇ ਕੁਛ?
ਕਿਉਂਕਿ ਕਦੋਂ ਐਕਸੀਡੈਂਟ ਹੋਇਆ ਜੀ, ਉਦੋਂ ਬਾਅਦ ਤਕਰੀਬਨ ਉੱਥੇ 7 ਘੰਟੇ ਰੋਡ ਬੰਦ ਰਿਹਾ ਗਾ ਤੇ ਉਦੋਂ ਬਾਅਦ ਉੱਥੋਂ ਡੈੱਡ ਬੋਡੀ ਉਹ ਕੈਲਗਰੀ ਲੈ ਗਏ ਤੇ ਹੁਣ ਸਾਨੂੰ ਉੱਥੋਂ ਦੱਸਿਆ ਵੀ 2 ਦਿਨ ਪੋਸਟਮਾਰਟਮ ਹੋਊਗਾ ਤੇ ਉਦੋਂ ਬਾਅਦ ਡੈੱਡ ਬੋਡੀ ਦਾ ਦੱਸਣਗੇ ਸਾਨੂੰ।
ਫਿਰ ਤੁਸੀਂ ਸੰਸਕਾਰ ਬਾਰੇ ਉਸ ਤੋਂ ਬਾਅਦ ਹੀ ਪਤਾ
ਹਾਂ, ਹਾਂਜੀ, ਕਦੋਂ ਉੱਥੋਂ ਪ੍ਰਸ਼ਾਸਨ ਦੱਸੂਗਾ ਵੀ ਕਿਵੇਂ ਹੋਊਗਾ, ਕਿਵੇਂ ਨਹੀਂ ਹੋਊਗਾ, ਫੇਰ ਹੀ ਹੋਊ।